ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਪਾਰਟੀ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਵੱਲੋਂ ਸਤਰਾਣਾ ਹਲਕੇ ਦੀ ਦਾਣਾ ਮੰਡੀਆਂ ਦਾ ਦੌਰਾ ਕੀਤਾ ਗਿਆ। ਕਿਸਾਨਾਂ, ਮਜ਼ਦੂਰਾਂ ਤੇ ਵਪਾਰੀਆਂ ਦੀ ਤਕਲੀਫਾਂ ਸੁਣੀਆਂ ਗਈਆਂ। ਇਸ ਮੌਕੇ ਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਪ੍ਰਧਾਨ ਮੰਤਰੀ ਨੂੰ ਜਿਹੜੀ ਚੋਣ ਮੀਟਿੰਗਾਂ, ਰੈਲੀਆਂ ਕੀਤੀਆਂ ਜਾ ਰਹੀਆਂ, ਉਹਨਾਂ ਵਿੱਚ ਆਪਣੇ ਸਹੀ ਸ਼ਬਦ ਪ੍ਰਯੋਗ ਕਰਨੇ ਚਾਹੀਦੇ, ਨਫ਼ਰਤ ਨਹੀਂ ਫੈਲਾਉਣੀ ਚਾਹੀਦੀ। ਉਹਨਾਂ ਦਾ ਕੱਦ ਬੜਾ ਉੱਚਾ ਹੈ ਦੇਸ਼ ਦੇ ਵਿੱਚ। ਔਰ ਉਹਨਾਂ ਨੇ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਹੈ ਚਰਨਜੀਤ ਸਿੰਘ ਚੰਨੀ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਪਰ ਪੰਜਾਬ ਕੇ ਆਰਥਿਕ ਹਾਲਾਤ ਖਰਾਬ ਹੈ, ਉਹਨਾਂ ਨੇ ਕਿਹਾ ਕਿ ਪੰਜਾਬ ਕੇ ਆਰਥਿਕ ਹਾਲਾਤ ਕਾਂਗਰਸ ਖਰਾਬ ਕਰਕੇ ਗਈ ਥੀ, ਸਾਡੀ ਸਰਕਾਰ ਨੇ ਪੰਜਾਬ ਦੇ ਖਜ਼ਾਨੇ ਵਿੱਚ ਪੈਸਾ ਭਰਿਆ ਹੈ। ਇਹਨਾਂ ਨੂੰ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ, ਅਸੀਂ ਇਹਨਾਂ ਦੇ ਕਰਜ਼ੇ ਉਤਾਰ ਰਹੇ ਹਾਂ। ਦੂਜੇ ਪਾਸੇ ਰਾਜਾ ਵੜਿੰਗ ਵੱਲੋਂ ਜਿਹੜਾ ਕਿਹਾ ਗਿਆ ਕਿ 13 ਸੀਟਾਂ ਜਿੱਤ ਜਾਵਾਂਗੇ, ਮੈਂ ਰਾਜਨੀਤੀ ਛੱਡ ਦਾਂਗਾ, ਤਾਂ ਉਸ ਤੇ ਹਮਲਾ ਕਰਦੇ ਡਾਕਟਰ ਬਲਬੀਰ ਸਿੰਘ ਨੇ ਕਿਹਾ ਰਾਜਾ ਵੜਿੰਗ ਨੂੰ ਹੁਣੇ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਪਾਰਟੀ ਵਰਕਰ ਕੋਈ ਨਹੀਂ ਸੁਣਦਾ। ਉਹਨਾਂ ਦੀ ਕੋਈ ਨਾ ਸੁਣਨ ਕਰਕੇ ਉਹਨੂੰ ਹਾਰਨ ਤੋਂ ਪਹਿਲੇ ਹੀ ਆਪਣੀ ਰਾਜਨੀਤੀ ਛੱਡ ਦੇਣੀ ਚਾਹੀਦੀ। ਹਾਰ ਕੇ ਰਾਜਨੀਤੀ ਛੱਡਣਗੇ, ਉਹ ਠੀਕ ਨਹੀਂ। ਉਹ ਦੋਗਲੀ ਗੱਲਾਂ ਕਰਦੇ ਹਨ। ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਜਿਤਾ ਕੇ ਭੇਜੋ, ਪੰਜਾਬ ਦੇ ਕਿਸਾਨਾਂ, ਵਪਾਰੀਆਂ ਔਰ ਮਜ਼ਦੂਰਾਂ ਕੀ ਹਰ ਤਕਲੀਫ ਨੂੰ ਮੇਰੇ ਵੱਲੋਂ ਹੱਲ ਕੀਤਾ ਜਾਵੇਗਾ। ਉਹਨਾਂ ਨੇ ਪਟਿਆਲਾ ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਤੇ ਵੀ ਸ਼ਬਦੀ ਹਮਲਾ ਕਰਦੇ ਕਿਹਾ ਕਿ ਉਹ ਜਿੱਤਣ ਦੇ ਬਾਅਦ ਇੱਕ ਆਪਣਾ ਹਸਪਤਾਲ ਬਣਾ ਰਹੇ ਹੈ, ਉੱਥੇ ਬੈਠ ਜਾਣਗੇ, ਲੋਕਾਂ ਦੀ ਕੋਈ ਉਹਨਾਂ ਨੇ ਕੰਮ ਨਹੀਂ ਕਰਨਾ, ਪਿਛਲੇ 5 ਸਾਲਾਂ ਵਿੱਚ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਕਿਸਾਨਾਂ ਨੂੰ ਜਿਹੜੇ ਫਸਲਾਂ ਦੀ ਗੜੇਮਾਰੀ ਕਰਕੇ, ਮੀਂਹ ਕਰਕੇ ਨੁਕਸਾਨ ਹੋਇਆ, ਉਹਨਾਂ ਨੂੰ ਮੁਆਵਜ਼ਾ ਵੀ ਦੇਵੇਗੀ।
ਦੇਖੋ, ਜਿੱਥੇ ਕਿਸਾਨ ਹੋਣਗੇ, ਮਜ਼ਦੂਰ ਹੋਣਗੇ, ਜਿੱਥੇ ਮਿਹਨਤ ਕਸ਼ ਹੈ, ਅਸੀਂ ਉੱਥੇ ਜਾ ਰਹੇ ਹਾਂ ਜੀ।
ਸਰ, ਇਹਨੂੰ ਰਹਿਣ ਦਿਓ।
ਚੱਲਣ ਦੇ ਯਾਰ।
ਇਹ ਸਾਡਾ ਜਿਹੜਾ ਮਕਸਦ ਹੈ ਨਾ ਜੀ, ਉਹ ਹੈਗਾ ਕਿ ਲੋਕਾਂ ਦੀ ਤਕਲੀਫ ਸੁਣੀ ਜਾਵੇ। ਔਰ ਮੈਂ ਪਹਿਲਾਂ ਮੰਡੀਆਂ ਦਾ ਦੌਰਾ ਕਰ ਰਿਹਾ ਹੈਗਾ, ਜਿਹੜਾ ਤੁਸੀਂ ਮੈਨੂੰ ਸਾਰੀਆਂ ਪ੍ਰੋਬਲਮ ਦੱਸੀਆਂ ਨਾ ਜੀ, ਮੇਰੀ ਮੰਤਰੀ ਸਾਹਿਬ ਨਾਲ ਸਾਰੇ ਲੈਵਲ ਤੇ ਮੇਰੀ ਗੱਲ ਹੋ ਗਈ ਹੈ, ਜ਼ਿਲ੍ਹਾ ਪੱਧਰ ਤੇ ਸਾਰਿਆਂ ਤੇ। ਬਾਰਦਾਨੇ ਦਾ ਬੰਦੋਬਸਤ ਵੀ ਹੋ ਗਿਆ ਜੀ, ਲਿਫਟਿੰਗ ਨੂੰ ਵੀ ਥੋੜਾ ਜਿਹਾ ਜਦੋਂ ਇੱਧਰੋਂ ਲੇਬਰ ਫ੍ਰੀ ਹੋ ਜਾਏਗੀ, ਲਿਫਟਿੰਗ ਫਾਸਟ ਹੋ ਜਾਏਗੀ। ਔਰ ਜਿਹੜੇ ਮਜ਼ਦੂਰਾਂ ਦੇ ਮਸਲੇ ਆ ਔਰ ਕਿਸਾਨਾਂ ਦੇ ਮਸਲੇ ਆ, ਉਹ ਮੈਂ ਸਾਰੇ ਪਿਕਅਪ ਕਰ ਰਿਹਾ ਜੀ।
ਜਿਹੜੇ ਕਿ ਮਜ਼ਦੂਰ ਨੇ, ਮਤਲਬ ਕਿਸਾਨਾਂ ਦਾ ਕਹਿਣਾ ਜਿਹੜੀ ਫਸਲਾਂ ਨੂੰ ਬਰਸਾਤ ਕੇ ਗੜੇਮਾਰੀ ਕੇ ਨੁਕਸਾਨ ਹੋਇਆ ਹੈ, ਕੋਈ ਮੁਆਵਜ਼ੇ ਦੀ ਮੰਗ ਕਰ ਰਹੇ ਹੈ, ਸਰਕਾਰ ਨੇ ਕੋਈ ਯੋਜਨਾ ਬਣਾਈ?
ਉਹ ਦੇਖੋ, ਇਸ ਤਰ੍ਹਾਂ ਹੈਗਾ, ਜਿੱਥੇ ਜਿੱਥੇ ਗੜੇਮਾਰੀ ਦੀ ਮਾਰ ਹੋਈ ਆ, ਉਹ ਸਾਰੀ ਉਹਦੀ ਕਰ ਰਹੇ ਆ ਜੀ ਆਪਾਂ, ਜਿਹੜੇ ਉਹਦੀ ਗਰਦੌਰੀ ਸਾਰਾ ਉਹ ਹੋ ਗਿਆ ਹੈਗਾ, ਸਰਵੇ ਚੱਲ ਰਿਹਾ ਹੈਗਾ, ਕਿਉਂਕਿ ਇਸ ਵੇਲੇ ਅਸੀਂ ਨਾ ਦੋਨੋਂ ਪ੍ਰੋਸੈਸ ਇਕੱਠੀਆਂ ਚੱਲਦੀਆਂ। ਇਹ ਜਿਹੜੀ ਪ੍ਰੋਕਿਉਰਮੈਂਟ ਹੈ, ਇਹ ਬਹੁਤ ਇੱਕਦਮ ਯਕ ਲਖਤ ਆ ਜਾਂਦੀ ਹੈ ਕਣਕ, ਸਾਰੀ ਫਸਲ ਮੰਡੀਆਂ ਦੇ ਵਿੱਚ। ਇਸ ਵੇਲੇ ਉਹ ਸੰਭਾਲਣ 'ਚ ਥੋੜਾ ਸਾਡਾ ਅਮਲਾ ਵੀ ਬਿਜ਼ੀ ਹੈ, ਅਸੀਂ ਵੀ ਬਿਜ਼ੀ ਹਾਂ। ਬਿਲਕੁਲ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਪਹਿਲਾਂ ਵੀ ਮੁਆਵਜ਼ਾ ਦਿੱਤਾ, ਇਸ ਵਾਰੀ ਵੀ ਮਿਲੇਗਾ। ਥੋੜਾ ਜਿਹਾ ਇਤਮੀਨਾਨ ਰੱਖਣ ਦੀ ਲੋੜ ਹੈ। ਦੇਖੋ, ਇੱਕ ਨਾ ਜੀ ਪ੍ਰਧਾਨ ਮੰਤਰੀ ਦਾ ਜਿਹੜਾ ਅਹੁਦਾ ਹੁੰਦਾ, ਇਹਦੀ ਮਰਿਆਦਾ ਹੁੰਦੀ ਹੈ, ਅਸੀਂ ਉਹਦੀ ਬਹੁਤ ਇੱਜ਼ਤ ਕਰਦੇ ਹਾਂ। ਬਹੁਤ ਵੱਡਾ ਅਹੁਦਾ, ਦੇਸ਼ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਜੀ, ਜਿਹੜਾ ਮਤਲਬ ਤੁਸੀਂ ਕਹ ਲਓ ਐਗਜ਼ੈਕਟਿਵ ਦਾ ਅਹੁਦਾ, ਪ੍ਰਧਾਨ ਮੰਤਰੀ ਦਾ ਅਹੁਦਾ, ਉਹਨਾਂ ਦੀ ਜਿਹੜੀ ਸ਼ਬਦਾਵਲੀ ਆ, ਉਹਦੇ ਬਹੁਤ ਮਤਲਬ ਹੁੰਦੇ ਆ। ਮੈਨੂੰ ਬਹੁਤ ਦੁੱਖ ਹੋਇਆ ਜੀ, ਮੇਰੇ ਦਿਲ ਨੂੰ ਬਹੁਤ ਦੁੱਖ ਹੋਇਆ ਵੀ ਉਹ ਜਿਹੋ ਜੀ ਮਤਲਬ ਇਹ ਲੱਗਦਾ ਵੀ ਹਤਾਸ਼ਾ ਦੇ ਵਿੱਚ ਆ ਕੇ ਵੀ ਇਲੈਕਸ਼ਨ ਹਾਰ ਰਹੇ ਆ। ਉਹ ਇਲੈਕਸ਼ਨ ਤਾਂ ਹਾਰ ਹੀ ਰਹੇ ਆ ਜੀ, ਪਰ ਫਿਰ ਕੀ ਹੋ ਗਿਆ ਜੀ, ਪਹਿਲਾਂ ਵੀ ਲੋਕਾਂ ਨੇ ਇਲੈਕਸ਼ਨ ਹਾਰੀ ਆ। ਇਹ ਅਸੀਂ ਪੰਜਾਬ ਦਾ ਸਾਡਾ ਜਿਹੜਾ ਸੱਭਿਆਚਾਰ ਹੈ ਨਾ, ਸਰਬੱਤ ਦੇ ਭਲੇ ਵਾਲੇ ਆ ਅਸੀਂ, ਔਰ ਜਿਹੜਾ ਬਾਕੀ ਹਿੰਦੂ ਧਰਮ ਵੀ ਆ, ਉਹ ਵੀ ਇਹੀ ਕਹਿੰਦਾ ਵਸੁਧੈਵ ਕੁਟੁੰਬਕਮ, ਕਿ ਸਾਰੀ ਦੁਨੀਆ ਇੱਕ ਹੈ, ਸਾਰਾ ਪਿਆਰ ਹੈ।
ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ ਜੀ। ਸਾਡਾ ਜਿਹੜਾ ਭਾਈਚਾਰਾ ਹੈਗਾ ਸਦੀਆਂ ਪੁਰਾਣਾ, ਜਿਹੜੇ ਬੰਦੇ ਇੱਥੇ ਸਦੀਆਂ ਤੋਂ ਬਸੇ ਹੋਏ ਆ, ਜਿਹਨਾਂ ਦੀਆਂ 4-4, 10-10 ਪੀੜ੍ਹੀਆਂ, ਮਤਲਬ ਸੈਂਕੜੇ ਸਾਲਾਂ ਤੋਂ ਇੱਥੇ ਰਹਿੰਦੇ ਆ, ਉਹਨਾਂ ਨੂੰ ਘੁਸਪੈਠੀਆ ਕਹਿਣਾ ਜਾਂ ਔਰਤਾਂ ਦੇ ਮੰਗਲ ਸੂਤਰ, ਕਦੇ ਤੁਸੀਂ ਸੋਚ ਸਕਦੇ ਹੋ ਇਹੋ ਜਿਹੀ ਗੱਲ? ਸਰਕਾਰਾਂ ਕਾਹਦੇ ਵਾਸਤੇ ਆ ਜੀ? ਮਤਲਬ ਇਹ ਤਾਂ ਜੇ ਅਸੀਂ ਯਕੀਨ ਦਿਵਾਉਂਦੇ ਹਾਂ, ਸਾਡੀ ਸਰਕਾਰ ਆਏਗੀ, ਇਹੋ ਜਿਹਾ ਕੋਈ ਮਤਲਬ ਲੋਕਾਂ ਦੇ ਵਹਿਮਾਂ ਭਰਮਾਂ 'ਚ ਨਾ ਪੈਣ। ਦੇਖੋ, ਬੜੀ ਅਨਫੋਰਚੂਨੇਟ ਹੈ ਜੀ, ਹੇਟ ਸਪੀਚ ਦੀ ਹੱਦ ਹੈ ਜੀ ਇਹ। ਪ੍ਰਧਾਨ ਮੰਤਰੀ ਦੇ ਮੂੰਹ ਨੂੰ ਇਹੋ ਜਿਹੇ ਸ਼ਬਦ ਸ਼ੋਭਾ ਨਹੀਂ ਦਿੰਦੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਸ਼ਬਦ ਵਾਪਸ ਲੈਣ ਉਹ, ਤੇ ਉਹਨਾਂ ਨੂੰ ਨਹੀਂ ਚਾਹੀਦਾ, ਇਹੋ ਜਿਹੇ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿੱਤ ਹਾਰ ਹੁੰਦੀ ਰਹਿੰਦੀ ਹੈ। ਆਪਣੇ ਗੱਲ ਕਰਨ ਜੇ ਪ੍ਰਧਾਨ ਮੰਤਰੀ ਨੂੰ ਮੁੱਦੇ ਕੀ ਹੈ ਜੀ? ਪ੍ਰਧਾਨ ਮੰਤਰੀ ਨੂੰ ਗੱਲ ਕਰਨੀ ਚਾਹੀਦੀ ਹੈ ਵੀ ਉਹਨਾਂ ਨੇ ਰੁਜ਼ਗਾਰ ਕਿੰਨੇ ਬੰਦਿਆਂ ਨੂੰ ਦਿੱਤਾ, ਜਿਹੜੀ ਮਹਿੰਗਾਈ ਵਧੀ ਹੈ ਕਿਉਂ ਵਧੀ, ਜੇ 400 ਦਾ ਸਿਲੰਡਰ ਜੇ ਉਹਨਾਂ ਨੇ 1100 ਦਾ ਕਰਕੇ ਬਾਅਦ ਚ 1000 ਦਾ ਕੀਤਾ, ਜੇ 400 ਤੋਂ ਡਬਲ ਰੇਟ ਉਹਨਾਂ ਨੇ ਢਾਈ ਗੁਣਾ ਰੇਟ ਕੀਤਾ ਤਾਂ ਉਹ ਕਿਉਂ ਕੀਤਾ? ਜਦੋਂ ਕਿ ਹਾਲਾਂਕਿ ਯੂਕਰੇਨ ਦੇ ਵਿੱਚ ਲੜਾਈ ਲੱਗੀ ਹੋਈ ਹੈ ਜੀ, ਯੂਕਰੇਨ ਦੇ ਕਰਕੇ ਉਹਦੇ ਜਿਹੜਾ ਰਸ਼ੀਆ ਦਾ ਤੇਲ ਸਾਨੂੰ ਬਹੁਤ ਸਸਤਾ ਮਿਲ ਰਿਹਾ ਜੀ, ਸਾਨੂੰ ਕਰੂਡ ਬਹੁਤ ਸਸਤਾ ਮਿਲ ਰਿਹਾ। ਕਰੂਡ ਦਾ ਰੇਟ ਘਟਿਆ ਤੇ ਜਿਹੜਾ ਤੇਲ ਦਾ ਰੇਟ, ਪੈਟਰੋਲ ਦਾ, ਡੀਜ਼ਲ ਦਾ ਰੇਟ ਕਿਉਂ ਵਧਿਆ? ਗੈਸ ਦਾ ਰੇਟ ਕਿਉਂ ਵਧਿਆ? ਲੋਕ ਬੇਰੁਜ਼ਗਾਰ ਕਿਉਂ ਆ? ਇਹਨਾਂ ਨੇ ਜਿਹੜੇ ਨੌਜਵਾਨ ਪੱਕੀਆਂ ਫੌਜ ਦੀਆਂ ਨੌਕਰੀਆਂ ਕਰਦੇ ਸੀ, ਉਹਨੂੰ ਅਗਨੀਵੀਰ ਸਕੀਮ ਕਰਕੇ 4 ਸਾਲ ਦਾ ਕਿਉਂ ਕੀਤਾ? ਉਹਨੂੰ ਪੱਕੀਆਂ ਨੌਕਰੀਆਂ ਕਰਨਾ, ਅਸੀਂ ਇਹ ਚੇਂਜ ਕਰਾਂਗੇ ਜੀ, ਉਹਨੂੰ ਦੁਬਾਰਾ ਪੱਕੀਆਂ ਨੌਕਰੀਆਂ ਦੇਵਾਂਗੇ, ਪੂਰੀ ਪੈਨਸ਼ਨ ਦੇਵਾਂਗੇ, ਫੌਜੀਆਂ ਦੀਆਂ ਨੌਕਰੀਆਂ ਪੱਕੀਆਂ ਹੋਣਗੀਆਂ, ਪੰਜਾਬ 'ਚ ਨੌਕਰੀਆਂ ਪੱਕੀਆਂ ਦਿੱਤੀਆਂ, ਪੂਰੀ ਤਨਖਾਹ ਮਿਲੇਗੀ, ਪੈਨਸ਼ਨ ਮਿਲੇਗੀ। ਜੋ ਚੰਨੀ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਸੀ, ਇੰਨੀ ਮਾੜੀ ਸੀ, ਉਹਦੀ ਚੰਨੀ ਜੀ ਆਪਣੀਆਂ ਦੋਨੋਂ ਇਲੈਕਸ਼ਨਾਂ ਹਾਰੇ ਆ। ਪੰਜਾਬ ਦੇ ਲੋਕ ਚੰਗੀ ਤਰ੍ਹਾਂ ਸਮਝਦੇ ਜੀ, ਪੰਜਾਬ ਦੀ ਜਿਹੜੀ ਹੈਗੀ ਹੈ ਹਾਲਤ ਉਹਨਾਂ ਨੇ ਖਰਾਬ ਕੀਤੀ ਸੀ ਜੀ, ਔਰ ਉਹ ਖਰਾਬ ਕਰਕੇ ਗਏ ਆ। ਅਸੀਂ ਤਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ 270 ਕਰੋੜ ਹਰ ਮਹੀਨੇ ਦਾ ਜਿਹੜਾ ਹੈਗਾ ਅਸੀਂ ਉਹ ਦਿੰਦੇ ਆ ਅਸੀਂ ਕਰਜ਼ਾ ਜਿਹੜਾ ਕਣਕ ਵਾਲਾ ਜਿਹੜਾ ਤੁਹਾਨੂੰ ਮੈਂ ਦੱਸਿਆ। ਬਾਕੀ ਜਿਹੜੇ ਸਾਡੇ ਤੇ ਕਰਜ਼ੇ ਛੱਡ ਕੇ ਗਏ ਆ ਜੀ, ਸਾਡਾ ਤਾਂ ਜਿਹੜਾ ਹੈਗਾ ਮੇਨ ਰੈਵਨਿਊ ਇਹਨਾਂ ਦੇ, ਅਸੀਂ ਇਹਨਾਂ ਦੇ ਕਰਜ਼ੇ ਮੋੜਨ 'ਚ ਲੱਗੇ ਹੋਏ ਆ। ਜੋ ਭਗਵੰਤ ਮਾਨ ਦੀ ਸਰਕਾਰ ਹੈ, ਸਾਡੇ ਤਾਂ ਰੈਵਨਿਊ ਸਰਪਲਸ 'ਚ ਆ ਜੀ ਅਸੀਂ ਤਾਂ, ਲੇਕਿਨ ਇਹਨਾਂ ਦੇ ਕਰਜ਼ੇ ਕਰਕੇ ਸਾਨੂੰ ਮਾਰ ਪੈ ਰਹੀ ਹੈ, ਪੰਜਾਬ ਨੂੰ ਮਾਰ ਪੈ ਰਹੀ ਹੈ। ਉਹ ਮੈਂ ਹੁਣ ਕੇਂਦਰ ਵਿੱਚ ਜਾ ਰਿਹਾ, ਉਹ ਕਰਜ਼ਿਆਂ ਦਾ ਹਿਸਾਬ ਅਸੀਂ ਉਹਨਾਂ ਤੋਂ ਵੀ ਲੈਣਾ। ਜੇ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਆਇਆ, ਉਹਦੇ ਵਾਸਤੇ ਜਿਹੜੀ ਇੱਥੇ ਉਹਨਾਂ ਨੇ ਸਿਕਿਉਰਿਟੀ ਫੋਰਸਸ ਭੇਜੇ, ਉਹਦੇ ਪੈਸੇ ਵੀ ਪੰਜਾਬ ਤੋਂ ਲੈ ਰਹੇ ਆ ਜੀ। ਇਹ ਆ ਜਿਹੜਾ ਕਣਕ ਦਾ ਕਹਿੰਦੇ ਸੀ ਜੇ ਹਿਸਾਬ ਕਿਤਾਬ 'ਚ ਗਲਤੀ ਲੱਗੀ ਹੈ ਤਾਂ ਫਿਰ ਦੋਨਾਂ ਦੀ ਗਲਤੀ ਹੈ ਨਾ ਜੀ। ਫਿਰ ਬੀਜੇਪੀ ਦੀ ਵੀ ਗਲਤੀ ਹੈ, ਅਕਾਲੀਆਂ ਦੀ ਵੀ ਗਲਤੀ ਹੈ, ਦੋਹੀ ਪਾਰਟੀਆਂ ਸੀ ਇੱਥੇ ਵੀ ਸੈਂਟਰ ਦੇ ਵਿੱਚ, ਗਲਤੀ ਉਹਨਾਂ ਦੀ, ਪੰਜਾਬ ਦੇ ਲੋਕਾਂ ਨੂੰ ਕਿਉਂ ਸਜ਼ਾ ਦੇ ਰਹੇ ਆ ਜੀ? ਮਤਲਬ ਜਿਹੜੀ ਜਦੋਂ ਸਰਕਾਰ ਹੁੰਦੀ ਹੈ, ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹੜਾ ਇਹ ਬੜਾ ਅਹਿਮ ਸਵਾਲ ਹੈ ਜੀ, ਜਿਹੜਾ ਐਗਰੀਕਲਚਰ, ਜਿਹੜੀ ਤਾਂ ਖੇਤੀਬਾੜੀ ਆ, ਉਹ ਹੈਗੀ ਆ ਸਟੇਟ ਗਵਰਨਮੈਂਟ ਕੋਲ। ਜਿਹੜਾ ਐਗਰੀਕਲਚਰ ਟ੍ਰੇਡ ਹੈ, ਖਰੀਦ ਫਰੋਖਤ ਸਾਰੀ ਜਿਹੜੀ ਹੈਗੀ ਆ, ਉਹਦਾ ਜਿਹੜਾ ਟ੍ਰੇਡ ਹੈ, ਉਹ ਟ੍ਰੇਡ ਸੈਂਟਰ ਕੋਲ ਹੈ। ਇਹ ਸੈਂਟਰ ਦੀ ਸਾਰੀ ਹੈਗੀ ਆ ਕਾਰਸਤਾਨੀ। ਮੈਂ ਇਸੇ ਕਰਕੇ ਕਹਿ ਰਿਹਾ ਬਾਰ-ਬਾਰ, ਕੇਂਦਰ ਸਾਡੀ ਸਰਕਾਰ ਬਣਾਓ, ਕਿਸਾਨਾਂ ਦੇ ਨਹੀਂ, ਫਿਰ ਉਹਨਾਂ ਦੇ ਜਿਹੜੇ ਕਾਰਪੋਰੇਟ ਹੈ, ਅਡਾਨੀਆਂ ਦੇ ਨਹੀਂ ਬਣਨਗੇ ਸਾਇਲੋ। ਸਾਇਲੋ ਬਣਾਵਾਂਗੇ, ਲੇਕਿਨ ਉਹ ਕਿਸਾਨਾਂ ਦੇ, ਆੜ੍ਹਤੀਆਂ ਦੀ ਭਾਈਵਾਲੀ ਹੋਣਗੇ, ਜਿਵੇਂ ਕੋਆਪਰੇਟਿਵ ਸ਼ੂਗਰ ਮਿਲਸ ਹੁੰਦੀਆਂ ਸੀਗੀਆਂ, ਕੋਆਪਰੇਟਿਵ ਦੇ ਵਿੱਚ ਹੋਣਗੇ। ਉਹਦਾ ਫਾਇਦਾ ਕਿਸਾਨ ਨੂੰ ਹੋਏਗਾ, ਆੜ੍ਹਤੀਏ ਨੂੰ ਹੋਏਗਾ, ਬਿਜ਼ਨਸਮੈਨ ਨੂੰ ਹੋਏਗਾ, ਪੰਜਾਬ ਦੇ ਲੋਕਾਂ ਨੂੰ ਫਾਇਦਾ ਹੋਏਗਾ, ਉਹਦੇ ਨਾਲ ਰੁਜ਼ਗਾਰ ਵੀ ਮਿਲੇਗਾ।
ਤਿਆਰ ਰਵੇ।
ਦੇਖੋ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ ਜੀ, ਮੇਰੀ ਗੱਲ ਸੁਣੋ। ਰਾਜਨੀਤੀ ਤਾਂ ਰਾਜਾ ਵੜਿੰਗ ਤਾਂ ਛੱਡਣਗੇ ਰਾਜਨੀਤੀ ਦਾ ਰਾਜਾ ਵੜਿੰਗ ਤਾਂ ਛੱਡਣਗੇ ਜੇ ਉਹਨਾਂ ਦੀ ਕੋਈ ਮੰਨਦਾ ਹੋਊਗਾ ਜੀ। ਆ ਤੁਹਾਡੇ ਇੱਥੇ ਪਟਿਆਲੇ ਰਾਜਪੁਰੇ ਚ ਆਏ ਸੀ, ਤੁਸੀਂ ਦੇਖਿਆ ਸੀਗਾ ਰਾਜਾ ਵੜਿੰਗ ਦਾ ਹਾਲ ਦੇਖਿਆ ਸੀ ਤੁਸੀਂ, ਮੀਡੀਆ ਵਾਲਿਆਂ ਨੇ ਦਿਖਾਇਆ ਸੀਗਾ। ਉਹਦੇ ਸਾਹਮਣੇ ਨਾਰੇ ਉਹਦੇ, ਮੰਨ ਲਓ ਕਹਿੰਦੇ ਰਾਜਾ ਵੜਿੰਗ ਨੂੰ ਅਸੀਂ ਆਪਣਾ ਪ੍ਰਧਾਨ ਮੰਨਦੇ ਹੀ ਨਹੀਂ। ਕਿਹੜਾ ਮੰਨਦਾ ਜੀ ਉਹਨੂੰ? ਤੁਹਾਡਾ ਉਹਨਾਂ ਦਾ ਕੈਂਡੀਡੇਟ ਚੇਂਜ ਹੋ ਗਿਆ ਜੀ। ਜੋ ਜਲੰਧਰ ਦੇ ਵਿੱਚ ਤੁਸੀਂ ਚੰਨੀ ਜੀ ਦਾ ਜ਼ਿਕਰ ਕੀਤਾ ਜੀ, ਚੰਨੀ ਜੀ ਔਰ ਵਿਕਰਮਜੀਤ ਚੌਧਰੀ ਜਿਹੜੇ ਦੋਨੋਂ ਹੀ, ਇੱਕ ਸਾਬਕਾ ਮੁੱਖ ਮੰਤਰੀ ਆ, ਇੱਕ ਮੌਜੂਦਾ ਜਿਹੜਾ ਐਮਐਲਏ ਆ, ਜਿਹੋ ਜਿਹੀ ਸ਼ਬਦਾਵਲੀ ਉਹਨਾਂ ਨੇ ਵਰਤੀ ਆ ਤੇ ਮਤਲਬ ਆ ਪਟਿਆਲੇ ਦੇ ਵਿੱਚ ਉਹ ਪੈਰਾਸ਼ੂਟ ਕੈਂਡੀਡੇਟ ਲੈ ਕੇ ਆਏ ਆ ਔਰ ਕੈਂਡੀਡੇਟ ਵੀ ਉਹ ਲੈ ਕੇ ਆਏ ਆ ਜਿਹੜਾ 5 ਸਾਲ ਕਿਤੇ ਗਿਆ ਹੀ ਨਹੀਂ ਆ। ਮੈਂ ਆਪਣਾ ਐਮਪੀ ਬਣ ਕੇ ਪਾਰਟੀ ਨੂੰ ਧੋਖਾ ਜੀ, ਬੇਵਫਾਈ, ਜਿਹੜੇ ਲੋਕਾਂ ਨੇ ਚੁਣਿਆ ਉਹਦੇ ਨਾਲ ਬੇਵਫਾਈ। ਲੋਕਾਂ 'ਚ ਨਹੀਂ ਗਿਆ ਜੀ, ਲੋਕਾਂ ਦਾ ਕੀ ਕਸੂਰ ਹੈ ਜੀ? ਜਿਹੜੇ ਵਲੰਟੀਅਰ ਨੇ ਦਿਨ ਰਾਤ ਕੰਮ ਕੀਤਾ, ਇਹ ਵੀ ਖੜੇ ਆ ਜੀ ਇੱਥੇ ਨਾਲ, ਉਹਨਾਂ ਦੀ ਸਾਰ ਨਹੀਂ ਲਈ। ਇਹੋ ਜਿਹੇ ਬੰਦੇ ਨੂੰ ਲੈ ਕੇ ਆਇਆ ਜਿਹੜਾ ਕਹਿੰਦਾ ਸੀਗਾ ਕਿ ਮੈਂ ਹਾਈ ਕਮਾਂਡ ਕਲਚਰ ਕਰਕੇ ਆਮ ਆਦਮੀ ਪਾਰਟੀ ਛੱਡੀ ਆ। ਹੁਣ ਉਹ ਆਪਣੇ ਵਰਕਰਸ ਨੂੰ, ਉਹ ਕਹਿੰਦਾ ਜੀ ਕਾਂਗਰਸ ਦੇ ਵਰਕਰ ਨੂੰ ਮਨਾਓ, ਉਹ ਕਹਿੰਦਾ ਜੀ ਹਾਈ ਕਮਾਂਡ ਦੀ ਸੁਣੋ। ਮਤਲਬ ਇਹ ਮਤਲਬ ਕੋਈ ਦੋਗਲੇਪਨ ਦੀ ਵੀ ਕੋਈ ਲਿਮਟ ਹੁੰਦੀ ਹੈ ਜੀ, ਕੋਈ ਦੋਗਲੇਪਨ ਦੀ ਲਿਮਟ ਹੁੰਦੀ ਹੈ ਕੋਈ।
ਠੀਕ ਹੈ।
ਇਹੋ ਜਿਹੇ ਬੰਦੇ ਜਿਹੜੇ ਦੋਗਲੇਪਨ ਹੈ, ਕਾਂਗਰਸ ਦੇ ਵਿੱਚ ਤਾਂ ਇੰਨਾ ਘਮਾਸਾਨ ਹੈ ਜੀ। ਉਹਨੂੰ ਰਾਜਾ ਵੜਿੰਗ ਨੂੰ ਕਹੋ ਜੀ ਤੁਹਾਨੂੰ ਕੋਈ ਮੰਨਦਾ ਤਾਂ ਹੈ ਨਹੀਂਗਾ, ਤੁਸੀਂ ਬਿਹਤਰ ਹੈ ਕਿ ਹੁਣ ਹੀ ਛੱਡ ਦਿਓ, ਹਾਰ ਕੇ ਕਾਹਨੂੰ ਛੱਡਣਾ ਵਾ।
ਠੀਕ, ਇਹਦਾ ਮਤਲਬ ਹੈ ਕਿ ਡਾਕਟਰ
ਮੈਂ ਸ਼ਬਦੀ ਹਮਲੇ ਨਹੀਂ ਕਰ ਰਿਹਾ, ਮੈਂ ਤਾਂ ਤੁਹਾਨੂੰ ਇੱਕ ਸੱਚ ਦੱਸਿਆ। ਇਹ ਸੱਚ ਹੈ ਕਿ ਉਹ ਐਮਪੀ ਚੁਣੇ ਜਾਣ ਤੋਂ ਬਾਅਦ ਲੋਕਾਂ 'ਚ ਨਹੀਂ ਗਏ, ਆਪਣੇ ਹਸਪਤਾਲ 'ਚ ਬਹਿ ਗਏ ਸੀ। ਚੈੱਕ ਕਰ ਲਓ, ਜਿਹਨੂੰ ਮਰਜ਼ੀ ਪੁੱਛ ਲਓ। ਇਹ ਸੱਚ ਹੈ ਕਿ ਉਹ ਬੰਦਾ ਨਵਾਂ ਹਸਪਤਾਲ ਬਣਾ ਰਿਹਾ, ਜਿਹਦੇ ਵਿੱਚੋਂ ਮੈਂ ਕੱਲ ਪਤਾ ਕੀਤਾ 700-800 ਗਜ ਤਾਂ ਜਗ੍ਹਾ ਹੀ ਹੈ ਜੀ ਉਹਦੀ। ਉਹ ਜਿਹੜੀ ਮਤਲਬ ਉਹਨੇ ਘੱਟੋ ਘੱਟ ਵੀ ਜੋ ਜਿੱਥੇ ਉਹ ਲੈ ਰਿਹਾ ਹੈਗਾ, ਉਹ ਅੱਜ ਦੀ ਰੇਟ ਦੇ ਵਿੱਚ ਤਾਂ ਉੱਥੇ ਜੀ ਮਤਲਬ ਉਹ 6, 7, 8 ਕਰੋੜ ਦੀ ਜਗ੍ਹਾ ਹੈ ਜੀ ਉਹ। ਤੇ ਉਹਦੇ ਉੱਤੇ ਖਰਚਾ ਹੋਰ ਵੀ ਹੋਏਗਾ। ਜੇ 10-15 ਕਰੋੜ ਦਾ ਕੋਈ ਬੰਦਾ ਹਸਪਤਾਲ ਬਣਾ ਰਿਹਾ, ਉਹ ਹਸਪਤਾਲ ਬਣਾ ਕੇ ਉਹ ਕਿੱਥੇ ਜਾਊਗਾ ਜੀ? ਆਪਣੇ ਹਸਪਤਾਲ 'ਚ ਹੀ ਬੈਠੂਗਾ। ਉਹਨੇ ਉਹ ਜੋ ਪਹਿਲਾਂ ਪਹਿਲਾਂ ਕੀਤਾ ਉਹੀ ਕਰਨਾ। ਮੈਂ ਤਾਂ ਸੱਚ ਦੱਸ ਰਿਹਾ ਜੀ, ਮੈਂ ਹਮਲਾ ਨਹੀਂ ਕਰ ਰਿਹਾ, ਮੈਂ ਹਮਲਾ ਨਹੀਂ ਕਰ ਰਿਹਾ, ਮੈਂ ਬਿਲਕੁਲ ਹਮਲਾ ਨਹੀਂ ਕਰਦਾ, ਮੈਂ ਕਿਸੇ ਤੇ ਵੀ ਹਮਲਾ ਨਹੀਂ ਕਰਦਾ, ਮੈਂ ਤਾਂ ਫੈਕਟਸ ਨਾਲ ਗੱਲ ਕਰਦਾ ਜੀ। ਤੇ ਮੈਂ ਤਾਂ ਜੀ ਆਪਣਾ ਹਸਪਤਾਲ ਵੇਚ ਕੇ ਆਇਆ ਤੁਹਾਡੇ 'ਚ। ਮੈਨੂੰ ਤੁਸੀਂ ਸਿਹਤ ਮੰਤਰੀ ਬਣਾਇਆ ਜੀ, ਮੈਂ ਸਰਕਾਰੀ ਹਸਪਤਾਲ ਠੀਕ ਕਰੂੰਗਾ ਔਰ ਕਰ ਰਿਹਾ। ਰਜਿੰਦਰਾ ਹਸਪਤਾਲ ਠੀਕ ਕੀਤਾ, ਮਾਤਾ ਕੌਸ਼ੱਲਿਆ ਕੀਤਾ, ਪੰਜਾਬ ਦੇ ਵਿੱਚ ਸਾਰੇ ਸਿਵਲ ਹਸਪਤਾਲਾਂ ਦੇ ਵਿੱਚ ਐਮਰਜੈਂਸੀ ਸਰਵਿਸ, ਨਵੇਂ ਡਾਕਟਰ ਭਰਤੀ ਕਰ ਰਿਹਾ, ਦਵਾਈਆਂ ਸਾਰੇ ਹਸਪਤਾਲਾਂ 'ਚ ਪਹੁੰਚਾਤੀਆਂ ਜੀ, ਐਕਸਰੇ, ਅਲਟਰਾਸਾਊਂਡ ਸਾਰੇ ਹਸਪਤਾਲਾਂ 'ਚ ਪਹੁੰਚਾਤੇ। ਮੇਰਾ ਕੰਮ ਹੈ ਸਰਕਾਰੀ ਹਸਪਤਾਲ ਨੂੰ ਠੀਕ ਕਰਾਂ। ਮੈਂ ਆਪਣਾ ਹਸਪਤਾਲ ਵੇਚਤਾ ਤਾਂ ਕਿ ਮੈਂ ਉਹ ਗਲਤੀ ਨਾ ਕਰਾਂ ਜੋ ਗਾਂਧੀ ਨੇ ਕੀਤੀ ਸੀ। ਗਾਂਧੀ ਨੂੰ ਵੀ ਚਾਹੀਦਾ ਕਿ ਹੁਣ ਵੀ ਜੇ ਉਹਨੇ ਇਲੈਕਸ਼ਨ ਲੜਨੀ ਹੈ ਤਾਂ ਜਿਹੜਾ ਨਵਾਂ ਹਸਪਤਾਲ ਬਣਾ ਰਿਹਾ ਹੁਣੇ ਵੇਚ ਦੇ ਉਹਨੂੰ, ਉਹਨੂੰ ਕਹੋ ਹੁਣੇ ਵੇਚ ਦੇ ਉਹਨੂੰ, ਵੇਚ ਕੇ ਆਓ ਲੋਕਾਂ ਦੇ ਵਿੱਚ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.